ਲੱਖਾ ਸਿਧਾਣਾ ਮੁਰਦਾਬਾਦ,
ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਖਾ ਸਿਧਾਣੇ ਦੀ ਗੁੰਡਾਗਰਦੀ ਚੱਕ ਦੇ।
ਸੱਚ ਦੀ ਆਵਾਜ਼ ਚੱਕਣ ਵਾਲਾ ਪੱਤਰਕਾਰ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜੋ ਇਦੋਂ ਪਹਿਲਾਂ ਧਮਕੀਆਂ ਦਿੱਤੀਆਂ ਠੀਕ ਹੈ ਪ੍ਰੈਸ ਕਲੱਬ ਨੂੰ, ਜੇਕਰ ਇਸ ਤੋਂ ਬਾਅਦ ਵੀ ਧਮਕੀਆਂ ਦਿੱਤੀਆਂ ਤਾਂ ਕਿਸਾਨ ਯੂਨੀਅਨ ਲੋਕ ਸੰਘਰਸ਼ ਜੂਮ ਅਸੀਂ, ਮੈਂ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤ ਗਿੱਲ ਵਾਅਦਾ ਕਰਦਾ ਵੀ ਪ੍ਰੈਸ ਕਲੱਬ ਨਾਲ ਪੂਰੀ ਹਮਾਇਤ ਨਾਲ ਖੜਾਂਗਾ। ਇੰਨਾ ਕਹਿੰਦਾ ਹੋਇਆ ਮੈਂ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਕਾਰ ਪਿਆ, ਇਹ ਕਿਹਦਾ ਹਕਾਰ ਪਿਆ? ਇਹ ਲੱਖੇ ਸਿਧਾਣੇ ਦਾ ਹਕਾਰ ਪਿਆ।
ਇਹ ਕੋਈ ਕਹਿੰਦਾ ਮੈਂ ਬਚਾਉਣਾ, ਮੈਂ ਪੰਜਾਬ ਨੂੰ, ਪੰਜਾਬ ਕਿਤੇ ਨਹੀਂ ਚੱਲਿਆ, ਪੰਜਾਬ ਇੱਥੇ ਹੀ ਆ। ਪੰਜਾਬ ਨੂੰ ਬਚਾਉਣ ਦੀ ਖਾਤਰ ਆਪਦੇ ਪਰਿਵਾਰ ਬਚਾ ਰਹੇ ਆ ਲੋਕ। ਪੰਜਾਬ ਦੇ ਨਾਂ ਤੇ ਲੋਕ ਆਪਦੀਆਂ ਰੋਟੀਆਂ ਸੇਕ ਰਹੇ ਆ, ਮੋਟੇ ਰੁਪਈਏ ਇਕੱਠੇ ਕਰ ਰਹੇ ਆ। ਕੋਈ ਸਮਾਜ ਸੇਵੀ ਬਣਿਆ ਫਿਰਦਾ, ਕੋਈ ਪੰਜਾਬ ਹਿਤੈਸ਼ੀ ਬਣਿਆ ਫਿਰਦਾ, ਕੋਈ ਪਾਣੀਆਂ ਦਾ ਰਾਖਾ ਬਣਿਆ ਫਿਰਦਾ। ਅੱਜ ਲੱਖੇ ਸਿਧਾਣੇ ਮਨਿੰਦਰ ਜੀ ਸਿੱਧੂ ਨੂੰ ਧ+ਮ+ਕੀ ਦਿੱਤੀ ਆ, ਕੱਲ੍ਹ ਦੀ ਗੱਲ ਹੈ ਜੀ ਇਹ। ਕਹਿੰਦਾ ਵੀ ਮੈਂ ਜਿੱਥੇ ਮਿਲਿਆ ਟੱਕਰੂੰਗਾ। ਜਿਹੜੀ ਮੈਂ ਉਹਦੇ ਨਾਲ ਕੀਤੀ ਆ, ਮੁੰਡਾ ਸੀਗਾ ਜੀ ਰਤਨ ਧਾਲੀਵਾਲ ਨੇ ਕੀਤੀ, ਉਦੋਂ ਭੈੜੀ ਕਰੂੰਗਾ।
ਰਤਨ ਧਾਲੀਵਾਲ,
ਕੀ ਭੈੜੀ ਕਰੇਗਾ? ਮੈਂ ਲੱਖੇ ਨੂੰ ਕਿੰਨੀ ਜੀਰਾ ਦਿੰਦਾ, ਲੱਖੇ ਜੇ ਤੂੰ ਚੰਗੇ ਕੰਮ ਕੀਤੇ ਆ ਜਾਂ ਤੂੰ ਕੀਤੇ ਹੋਣ ਜਾਂ ਤੂੰ ਕੀਤੇ ਚੰਗੇ ਕਰਨੇ ਆ, ਤਾਂ ਤੈਨੂੰ ਗਨਮੈਨਾਂ ਦੀ ਜਾਂ 20 ਵੇਲਣਾਂ ਦੀ ਲੋੜ ਨਹੀਂ। ਕਿਉਂਕਿ ਜਿਹੜੇ ਬੰਦੇ ਨੂੰ ਜਿਹਨੇ ਚੰਗਾ ਇੱਜ਼ਤ ਦੀ ਕਮਾ ਕੇ ਖਾਣੀ ਹੈ ਨਾ, ਸਾਡੇ ਸਮਾਜ 'ਚ ਬਹੁਤ ਲੋਕ ਇੱਜ਼ਤ ਨਾਲ ਜਿਉਂਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਤੱਕ ਬਾਈ ਜੀ, ਉਹ ਆਪਦਾ ਖਾਂਦੇ। ਲੱਖਾ ਸਿਧਾਣਾ ਗਨਮੈਨ ਲੈ ਕੇ 20 ਵੇਲਣ ਲੈ ਕੇ ਧਮਕੀਆਂ ਦਿੰਦਾ। ਕੀ ਗਲਤ ਕਿਹਾ ਮਨਿੰਦਰ ਜੀ ਸਿੱਧੂ ਨੇ? ਲੋਕਾਂ ਦੀ ਆਵਾਜ਼ ਆ। ਲੋਕਾਂ ਨੇ ਤਾਂ ਦੇਖੋ ਤੁਸੀਂ ਵੱਡੀਆਂ ਵੱਡੀਆਂ ਬਾਦਲ ਸਾਹਿਬ ਵਰਗੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਮਾਲਕ ਆ, ਪੰਜਾਬ ਦੇ, ਉਹ ਠੋਕਤੇ। ਕੈਪਟਨ ਸਾਹਿਬ ਵਰਗੇ ਲਾ ਕੇ ਗੱਦੀਆਂ ਮਾਰੇ। Bhagwant mann ਸਾਹਿਬ ਨੂੰ 92 ਦਿੱਤੀਆਂ ਤੇ ਐਤਕੀ ਬੱਤੀਆਂ ਦਿੱਤੀਆਂ ਦੀ ਛੱਡਤੀ। ਐਮਪੀ ਦੇ ਇਲੈਕਸ਼ਨ ਤੁਸੀਂ ਵੇਖ ਲਿਆ ਆਪਾਂ ਦੀ। ਇਹ ਲੋਕਾਂ ਦਾ ਫਤਵਾ, ਇਹ ਮੰਨਣਾ ਪੈਂਦਾ ਸਾਨੂੰ।
ਇੰਨਾ ਮੈਂ ਤੁਹਾਨੂੰ ਹੋਰ ਦੱਸਾਂ, ਤੁਸੀਂ ਚੈਨਲ ਵਾਲੇ ਵੀ ਲੱਖ ਪਰਸੈਂਟ ਦੋਸ਼ੀ ਹੋ। ਇਸ ਬੰਦੇ ਨੂੰ ਤਾਂ ਲਿਜਾਣ ਦੇ, ਇਹ ਤੁਹਾਡਾ ਕਸੂਰ ਹੈ, ਚਾਹੇ ਕੋਈ ਹੋਰ ਤੀਜਾ ਹੈ। ਹਰੇਕ ਗੱਲ ਤੇ ਤੁਸੀਂ ਗੱਡੀਆਂ ਲੈ ਕੇ ਉਹਦੇ ਘਰ ਨੂੰ ਭੱਜ ਲੈਂਦੇ ਹੋ, ਇਹਦੇ ਹੀ ਲੱਖ ਪਰਸੈਂਟ ਦੋਸ਼ੀ ਹੋ ਤੁਸੀਂ ਲੋਕ। ਜਿਹੜਾ ਚੰਗਾ ਬੰਦਾ ਹੈ, ਜਿਵੇਂ ਕੋਈ ਕਾਂਗਰਸ ਦਾ ਚੰਗਾ, ਅਕਾਲੀ ਦਲ ਦਾ ਚੰਗਾ ਹੈ, ਉਹਦੀਆਂ ਤੁਸੀਂ ਇਕੱਲੀਆਂ ਨਲੇਕੀਆਂ ਵਿਖਾਉਣੇ ਹੋ। ਆਪਾਂ ਥੋੜ੍ਹਾ ਜਿਹਾ ਇਹਨਾਂ ਤੋਂ ਡਰਦੇ ਵੀ ਹਾਂ ਪੱਤਰਕਾਰ, ਤੁਸੀਂ ਮੰਨੋ ਨਾ ਮੰਨੋ। ਜਦੋਂ ਰਤਨ ਨਾ ਹੋਈ ਸੀ ਉਹਦੇ ਵੀ ਇਹ ਫਰਜ਼ ਬਣਦਾ ਸੀ ਨਾ ਆਪਣਾ, ਉਹਦੇ ਵੀ ਇਹ ਕੰਮ ਕਰਨਾ ਬਣਦਾ ਸੀ, ਚਾਹੇ ਉਹ ਰਤਨ ਭੱਜ ਗਿਆ ਸੀ, ਰਤਨ ਨਾ ਹੋਈ, ਅੱਜ ਆਪਣੇ ਨਾਲ ਹੋਈ ਹੈ, ਕੱਲ੍ਹ ਨੂੰ ਇਹਦੇ ਨਾਲ ਹੋਊਗੀ, ਪਰਸੋਂ ਮੇਰੇ ਨਾਲ ਹੋਊਗੀ। ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ। ਜਦੋਂ ਮਾੜੀ ਜਿਹੀ ਗੱਲ ਕਰਦਾ ਭੱਜ ਲੋ ਗੱਡੀਆਂ ਲੈ ਕੇ ਉਹਦੇ ਘਰ ਨੂੰ।
ਇਹ ਜੋ ਅੱਜ ਮਨਿੰਦਰਜੀਤ ਨੂੰ ਇਹਨਾਂ ਨੇ ਧ+ਮ+ਕੀ ਦਿੱਤੀ ਹੈ ਲੱਖੇ ਸਿਧਾਣੇ ਦੇ, ਬਹੁਤ ਹੀ ਮੰਦਭਾਗੀ ਹੈ। ਇੱਕ ਸਮਾਜ ਸੇਵੀ ਦਾ ਨਾਂ ਲਿਆ ਉਹਨੇ ਵੀ ਮੈਂ ਲੋਕਾਂ ਦੇ ਭਲੇ ਕਰਦਾ, ਮੈਂ ਹਸਪਤਾਲਾਂ ਦੇ ਵਿੱਚ ਜੋ ਮਰੀਜ਼ਾਂ ਤੋਂ ਨਜਾਇਜ਼ ਪੈਸੇ ਲੈਂਦੇ ਉਹ ਉਹਨਾਂ ਦੇ ਮੜਵਾਉਣਾ, ਜੋ ਕਿਸੇ ਦੀ ਜ਼ਮੀਨ ਨਾਪਦਾ ਮੈਂ ਉਹਨਾਂ ਨੂੰ ਛਡਾਉਣਾ। ਇੱਕ ਪਾਸੇ ਸਮਾਜ ਸੇਵੀ, ਜੇ ਸਮਾਜ ਸੇਵੀ ਬਣੇ ਹੈ ਤਾਂ ਕੁਛ ਆਪਣੇ ਵਿੱਚ ਸਹਿਣ ਸ਼ਕਤੀ ਵੀ ਚਾਹੀਦੀ ਹੈ।
ਜੇ ਆਪਾਂ ਕਿਸੇ ਦੀਆਂ ਮਾੜੀਆਂ ਚੀਜ਼ਾਂ ਫੜ ਸਕਦੇ ਆਂ ਤਾਂ ਆਪਣੀਆਂ ਮਾੜੀਆਂ ਚੀਜ਼ਾਂ ਵੀ ਫੜ ਸਕਦਾ ਹੈ। ਤੇ ਫੇਰ ਕੀ ਹੋ ਗਿਆ, ਸਾਡੇ ਪੱਤਰਕਾਰ ਵੀਰ ਨੇ ਮਨਿੰਦਰਜੀਤ ਨੇ ਉਹਦੀ ਕੋਈ ਗਲਤੀ ਫੜ ਲਈ ਤੇ ਲੋਕਾਂ ਦੇ ਵਿੱਚ ਜਾਗਰਤ ਕੀਤੀ, ਤਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਮਨਿੰਦਰਜੀਤ ਉਹਦਾ ਹਮਦਰਦੀ ਸੀ ਵੀ ਉਹਨੇ ਦੱਸਿਆ ਵੀ ਤੇਰੇ 'ਚ ਆਹ ਗਲਤੀ ਹੈ ਲੱਖਾ ਸਿਧਾਣਾ ਜੀ, ਤੁਸੀਂ ਇੱਥੇ ਗਲਤ ਹੋ। ਉਹ ਗਲਤੀ ਸੁਧਾਰਨ ਦੀ ਬਜਾਏ ਜਿਹੜਾ ਲੱਖਾ ਸਿਧਾਣਾ ਨੇ ਉਹਨੇ ਧਮਕੀ ਦਿੱਤੀ, ਬਹੁਤ ਮੰਦਭਾਗੀ ਹੈ।
ਦੇਖੋ, ਜਿਹੜਾ ਸਮਾਜ ਪੱਖੀ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬ ਪੱਖੀ ਦੀ ਗੱਲ ਕੀਤੀ ਹੈ, ਇਹ ਬਿਲਕੁਲ ਇੱਕ ਦਿਖਾਵਾ ਜੀ। ਕਹਿੰਦੇ ਕਿ ਝੂਠ ਤਾਂ ਹਰ ਕੋਈ ਪਸੰਦ ਕਰਨਾ, ਪਰ ਸੱਚ ਸੁਣਨਾ ਪਸੰਦ ਕੋਈ ਨਹੀਂ ਕਰਦਾ। ਜੇ ਲੱਖੇ ਸਿਧਾਣੇ ਦੀ ਗੱਲ ਕਰੀਏ ਤਾਂ ਅੱਜ ਉਹਦੇ ਤੋਂ ਜਿਹੜਾ ਹੈਗਾ ਸੱਚ ਬਰਦਾਸ਼ਤ ਨਹੀਂ ਹੋਇਆ। ਮੈਂ ਉਹਨੂੰ ਇੱਕ ਗੱਲ ਸਮਝਾਉਣਾ ਚਾਹੁੰਦੀ ਹਾਂ ਕਿ ਇਹ ਉਹੀ ਆਵਾਜ਼ ਹੈ, ਇਹ ਉਹੀ ਕਲਮ ਹੈ ਜਿਸ ਨੂੰ ਲੱਖੇ ਸਿਧਾਣੇ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾਇਆ ਸੀ। ਉਹਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਇਹ ਉਹੀ ਮੀਡੀਆ ਹੈਗਾ। ਜੇ ਇਹਨੇ ਮਨਿੰਦਰਜੀਤ ਨੂੰ ਧਮਕੀਆਂ ਦਿੱਤੀਆਂ ਸੀ, ਮੈਂ ਇਸ ਗੱਲ ਦਾ ਇਹਨੂੰ ਇਹ ਕਹਿਣਾ ਚਾਹੁੰਦੀ ਆ ਕਿ ਜੇ ਤੂੰ ਧਮਕੀ ਦਿੰਦਾ ਸੀ, ਫੋਨ ਤੇ ਧਮਕੀ ਦੇਣ ਦੀ ਬਜਾਏ ਇੰਨੀ ਹਿੰਮਤ ਰੱਖਦਾ ਤਾਂ ਸਾਹਮਣੇ ਆ ਕੇ ਧਮਕੀ ਦਿੰਦਾ। ਤੈਨੂੰ ਤੂੰ ਕਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ ਹੁੰਦਾ, ਤੈਨੂੰ ਘੜੀਸ ਕੇ ਅਸੀਂ ਬਾਹਰ ਕੱਢ ਲੈਣਾ ਸੀ। ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਆ ਕਿ ਇਹਨੇ ਅੱਜ ਉਸ ਥੋਰ ਦੇ ਬੂਟੇ ਨੂੰ ਹੱਥ ਲਾਇਆ ਕਿ ਇਹਨੇ ਉਹ ਕੰਡੇ ਸਾਰੀ ਉਮਰ ਨਿਕਲ ਜਾਣਗੇ, ਪਰ ਜਿਹੜੀ ਉਹਦੀ ਚੁਭਣ ਆ ਨਾ, ਇਹਨੂੰ ਸਾਰੀ ਉਮਰ ਅਹਿਸਾਸ ਦਿਵਾਊਗੀ। ਅੱਜ ਦੀ ਗੱਲ ਕਰੀਏ ਤਾਂ ਅੱਜ ਇਹ ਸਿਰਫ ਜੈਤੋ ਸ਼ਹਿਰ ਦਾ ਇਕੱਠ ਸੀ, ਹਾਲੇ ਇਹਨੇ ਪੂਰੇ ਪੰਜਾਬ ਭਰ ਦਾ ਇਕੱਠ ਨਹੀਂ ਦੇਖਿਆ ਕਿ ਸਾਡੇ ਸਿੱਧੂ ਬਾਈ ਮਗਰ ਕਿੰਨਾ ਇਕੱਠ ਹੈ। ਉਹ ਹਮੇਸ਼ਾ ਸੱਚ ਬੋਲਦਾ, ਉਹ ਕਦੇ ਵੀ ਇੱਕ ਪੱਖੀ ਦੀ ਗੱਲ ਨਹੀਂ ਕਰਦਾ, ਹਮੇਸ਼ਾ ਦੋ ਪੱਖੀਆਂ ਦੀ ਗੱਲ ਕਰਦਾ।
ਭਰਾਵੋ, ਇੱਥੇ ਕੋਈ ਵੀ ਵਰਗ ਹੋਵੇ ਆਪਣਾ, ਜਿਹੜਾ ਇਹ ਲੱਖੇ ਸਿਧਾਣੇ ਦੀ ਗੱਲ ਆ ਤੁਸੀਂ ਸੁਣੀ ਹੈ, ਜੋ ਸਾਡੇ ਮਨਿੰਦਰਜੀਤ ਸਿੱਧੂ ਪੱਤਰਕਾਰ ਆ ਭਰਾਵੋ, ਉਹਨੂੰ ਧਮਕੀ ਦਿੱਤੀ ਹੈ। ਇਹ ਭਰਾਵੋ ਜਿਹੜਾ ਸਾਡਾ ਮੀਡੀਆ ਸਾਡਾ ਲੋਕਤੰਤਰ ਦਾ ਚੌਥਾ ਥੰਮ ਹੈ। ਜੇ ਭਰਾਵੋ ਸਾਡੀ ਪੱਤਰਕਾਰੀ ਆ ਜਿਹੜੀ ਨਿਰਪੱਖ ਪੱਤਰਕਾਰ ਆ ਸਾਡੇ, ਜਿਹੜੀ ਤੁਹਾਡੀ ਗੱਲ ਲਿਆ ਕੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਤੁਹਾਨੂੰ ਕਿਸੇ ਕੰਮ ਦੀ ਕੋਈ ਸਮੱਸਿਆ ਆਉਂਦੀ ਹੈ, ਭਲਾ ਰਾਤ ਨੂੰ ਹੈ ਭਲਾ ਦਿਨੇ ਹੈ, ਤੇ ਭਰਾਵੋ ਤੁਹਾਡੀ ਆਵਾਜ਼ ਚੱਕਦੇ ਆ। ਇਹ ਦੇਸਾਂ ਵਿਦੇਸਾਂ ਦੇ ਵਿੱਚ ਤੁਹਾਡੀ ਆਵਾਜ਼ ਆਉਂਦੀ ਹੈ। ਜੇ ਅੱਜ ਤੁਹਾਡੀ ਸੁਣਵਾਈ ਇੱਥੇ ਲੋਕਾਂ ਦੀ ਆ ਭਰਾਵੋ, ਜਿਹੜੇ ਥੱਲੇ ਵਾਲੇ ਤਬਕੇ ਆ, ਆ ਪੱਤਰਕਾਰਾਂ ਦੀ ਬਦੌਲਤ ਆ ਮਨਿੰਦਰਜੀਤ ਵਰਗਿਆਂ ਦੀ। ਭਰਾਵੋ ਇਹਨਾਂ ਤੇ ਰੰਜਿਸ਼ ਕੀ ਹੈ, ਇਹ ਵਿਕਦੇ ਨਹੀਂ ਭਰਾਵੋ। ਜਿਹੜੀ ਤੁਹਾਡੀ ਗੱਲ ਹੈ ਸੱਚੀ 100 ਦੀ 100% ਲੋਕਾਂ ਦੇ ਵਿੱਚ ਜਾਂਦੀ ਹੈ, ਤੇ ਜਿਹੜੀ ਇਸ ਤਰ੍ਹਾਂ ਦੀਆਂ ਹਰਕਤਾਂ, ਜਿਹੜੀਆਂ ਧਮਕੀਆਂ, ਇਹ ਭਰਾਵੋ ਸ਼ਰੇਆਮ ਇਹ ਲੋਕਤੰਤਰ ਦਾ ਗਲਾ ਘੁੱਟਣਾ ਹੈ। ਜੇ ਸਾਡੇ ਲੋਕਤੰਤਰ ਦਾ ਗਲਾ ਘੁੱਟਣ ਦੇ ਜੇ ਕੋਈ ਇਹੋ ਜਿਹੀ ਆਫਤ ਆਊਗੀ ਸਾਡੇ ਪੱਤਰਕਾਰਾਂ ਵੀਰਾਂ ਤੇ, ਤੇ ਭਰਾਵੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕੋਈ ਵੀ ਸਾਡਾ ਪੱਤਰਕਾਰ ਵੀਰ ਹੋਵੇ, ਸਾਡਾ ਬੁੱਧੀਜੀਵੀ ਹੋਵੇ, ਸਾਡਾ ਲੇਖਕ ਹੋਵੇ, ਸਾਡੇ ਲੋਕ ਹੋਣ, ਆਮ ਮਜ਼ਦੂਰ ਹੋਵੇ, ਕਿਸਾਨ ਹੋਵੇ, ਸਾਡਾ ਕੋਈ ਸ਼ਹਿਰੀ ਵੀਰ ਹੋਵੇ, ਦੁਕਾਨਦਾਰ ਹੋਵੇ, ਭਲਾ ਰਕਸ਼ੇ ਰੇਹੜੀ ਵਾਲਾ ਹੋਵੇ, ਜਿੱਥੇ ਵੀ ਕਿਸੇ ਤਰ੍ਹਾਂ ਦਾ ਭਰਾਵੋ ਧੱਕਾ ਹੋਊਗਾ, ਧੱਕਾ ਦੇ ਖਿਲਾਫ ਬੋਲਾਂਗੇ।
ਜਿਹੜਾ ਗੁੰਡਾ ਆਪ ਨੂੰ ਆਪ ਬਹੁਤ ਸਾਲਾਂ ਤੋਂ ਲੋਕਾਂ ਨੂੰ ਲੁੱਟਦਾ ਤੇ ਲੋਕਾਂ ਨੂੰ ਡਰਾਉਂਦਾ ਤੇ ਧਮਕਾਉਂਦਾ ਰਿਹਾ ਕੋਈ ਲੱਖਾ, ਜਿਹਨੂੰ ਸਿਧਾਣਾ ਸਧੂਣਾ ਕਹਿੰਦੇ ਆ। ਅਸੀਂ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਆ, ਸਾਡੇ ਜੈਤੋ ਸ਼ਹਿਰ ਦਾ ਸਾਡਾ ਵੱਡਾ ਵੀਰ ਮਨਿੰਦਰਜੀਤ ਸਿੱਧੂ, ਜਿਹਦਾ ਚੈਨਲ ਆ ਲੋਕ ਆਵਾਜ਼ ਟੀਵੀ, ਤੇ ਉਹਨੇ ਇੱਕ ਪੱਤਰਕਾਰ ਦੇ ਹੱਥ ਸੁਨੇਹਾ ਭੇਜਿਆ, ਕਹਿੰਦਾ ਮੈਂ ਮਨਿੰਦਰਪਾਲ ਨੂੰ ਟੱਕਰੂੰਗਾ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਇੱਥੋਂ ਦੇ ਲੱਖੇ ਨੂੰ, ਜਿਹੜਾ ਕੌਥੀ ਹੁਣ ਕੋਈ ਸਮਾਜ ਸੇਵੀ ਬਣਿਆ ਫਿਰਦਾ, ਉਹ ਝਾਤ ਮਾਰੇ ਆਪਦੇ ਬੈਕਗ੍ਰਾਉਂਡ ਤੇ। ਤੁਸੀਂ ਸਾਰੇ ਜਾਣਦੇ ਹੋ ਵੀ ਉਹਦੇ ਕੋਲੇ ਪਹਿਲਾਂ ਕੀ ਸੀ ਤੇ ਅੱਜ ਪ੍ਰਾਪਰਟੀ ਕੀ ਹੈ। ਇਸ ਕਰਕੇ ਇਹ ਧਮਕੀਆਂ ਧਮਕੀਆਂ ਆਪਦੇ ਘਰ ਤੱਕ ਸੀਮਿਤ ਰੱਖ। ਜੇ ਸਾਡੇ ਕਿਸੇ ਪੱਤਰਕਾਰ ਭਰਾ ਨੂੰ ਇਸ ਤਰ੍ਹਾਂ ਦੀ ਤੇਰੀ ਧਮਕੀ ਆਈ ਆ ਤੇ ਜਾਂ ਦੇਂਗਾ, ਤੇ ਇਹਦਾ ਹਸ਼ਰ ਆ ਜਿਹੜਾ, ਇਹਦਾ ਨਕਸ਼ਾ ਜਿਹੜਾ, ਉਹ ਬਹੁਤ ਭੈੜਾ ਤੇ ਅੰਜਾਮ ਲੈ ਕੇ ਆਊਗਾ। ਭਰਾਵੋ, ਅੱਜ ਸਿਰਫ ਤੁਹਾਡੇ ਤੱਕ ਸੁਨੇਹਾ ਲੈ ਕੇ ਆਏ ਆ। ਜੇ ਪੱਤਰਕਾਰ ਭਰਾ ਆਪਦੀ ਕਮੇਟੀ ਵੱਲੋਂ ਸਾਨੂੰ ਮਜ਼ਦੂਰਾਂ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਕੋਈ ਫੈਸਲਾ ਦਿੰਦੀ ਆ, ਤਾਂ ਫਿਰ ਲੱਖੇ ਵਰਗੇ ਦੀ ਧੌਣ ਤੇ ਗੋਡਾ ਰੱਖਣਾ ਆਪਾਂ ਰਲ ਮਿਲ ਕੇ। ਇਸ ਕਰਕੇ ਜਦੋਂ ਵੀ ਤੁਹਾਡਾ ਕੋਈ ਹੁਕਮ ਆਊਗਾ, ਕੋਈ ਮੀਟਿੰਗ ਦਾ ਫੈਸਲਾ ਆਊਗਾ, ਅਸੀਂ ਪੱਤਰਕਾਰ ਭਰਾਵਾਂ ਨਾਲ ਖੜੇ ਆ। ਇਸ ਕਰਕੇ ਇਹੋ ਜਿਹੀ ਗੁੰਡਾਗਰਦੀ ਨਹੀਂ ਚੱਲੇਗੀ, ਨਾ ਚੱਲਣ ਦੇਵਾਂਗੇ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਇਹਦੀ ਬਹੁਤ ਸਾਫ਼ ਸਖਤ ਨਿਖੇਧੀ ਕਰਦੇ ਹਾਂ। ਮੈਂ ਇੰਨਾ ਕਹਿੰਦਾ ਹੋਇਆ ਆਪਣੀ ਥਾਂ ਲਊਂਗਾ ਤੇ ਨਾਰਾ ਲਵਾਉਂਗਾ ਉਸ ਗੁੰਡੇ ਦੇ ਖਿਲਾਫ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ, ਲੱਖਾ ਸਿਧਾਣਾ ਗੁੰਡਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੱਖਾ ਸਿਧਾਣਾ ਗੁੰਡਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਚੱਕ ਦਿਆਂਗੇ, ਗੁੰਡਾਗਰਦੀ ਚੱਕ ਦਿਆਂਗੇ, ਧੰਨਵਾਦ ਜੀ।
ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਲਓ ਜੀ।